ਦਰਸ਼ਕੋ, ਬਾਬੇ ਨਾਨਕ ਦੀਆਂ ਕਹੀਆਂ ਹੋਈਆਂ ਗੱਲਾਂ ਅੱਜ ਸੱਚ ਹੋਣ ਲੱਗ ਪਈਆਂ ਨੇ। ਬਾਬੇ ਨਾਨਕ ਨੇ ਕਿਹਾ ਸੀ ਕਿ ਕਲਯੁੱਗ ਦੇ ਵਿੱਚ ਬਾਰਾਂ ਸਾਲ ਦੀਆਂ ਬੱਚੀਆਂ ਮਾਵਾਂ ਬਣਨਗੀਆਂ, ਨਾਨੀਆਂ ਤੱਕ ਬਣ ਜਾਣਗੀਆਂ। ਇਸੇ ਤਰ੍ਹਾਂ ਅੱਜ ਹੋ ਚੁੱਕਿਆ, ਕਿਉਂਕਿ ਜਿਹੜਾ ਕਲਯੁੱਗ ਦਾ ਦੌਰ ਆ ਉਹ ਚੱਲ ਰਿਹਾ ਹੈਗਾ। ਅੱਜ ਦੇ ਟਾਈਮ ਦੇ ਵਿੱਚ ਛੋਟੀਆਂ-ਛੋਟੀਆਂ ਬੱਚੀਆਂ ਮਾਵਾਂ ਬਣ ਰਹੀਆਂ ਨੇ। ਲੋਕਾਂ ਨੂੰ ਸਿਰਫ ਦੋ ਹੀ ਚੀਜ਼ਾਂ ਚਾਹੀਦੀਆਂ ਨੇ, ਜਾਂ ਫਿਰ ਪੈਸਾ ਅਤੇ ਦੂਸਰਾ ਨੰਬਰ 'ਤੇ ਕਾਮ। ਇਹ ਚੀਜ਼ਾਂ ਇੰਨੀਆਂ ਜ਼ਿਆਦਾ ਵੱਧ ਚੁੱਕੀਆਂ ਨੇ ਕਿ ਇਸ ਦੇ ਨਾਲ ਬਹੁਤ ਜ਼ਿਆਦਾ ਕ੍ਰਾਈਮ ਨੇ ਜਿਹੜੇ ਉਹ ਦਿਨੋਂ ਦਿਨ ਵੱਧ ਰਹੇ ਨੇ। ਇਕੱਲਾ ਪੰਜਾਬ ਦੇ ਵਿੱਚ ਨਹੀਂ, ਹੋਰ ਸਟੇਟਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ 'ਤੇ ਕ੍ਰਾਈਮ ਹੋਣਾ ਸ਼ੁਰੂ ਹੋ ਗਿਆ। ਅੱਜ ਦੀ ਜਿਹੜੀ ਸੱਚੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਸ ਘਟਨਾ ਸੁਣਨ ਤੋਂ ਬਾਅਦ ਤੁਹਾਡੇ ਵੀ ਲੂੰ ਕੰਡੇ ਖੜ੍ਹੇ ਹੋ ਜਾਣਗੇ, ਕਿਉਂਕਿ ਅੱਜ ਦੀ ਇਸ ਘਟਨਾ ਦੇ ਵਿੱਚ ਇੱਕ ਮਾਂ ਨੇ ਆਪਣੇ ਹੀ ਲੜਕੇ ਦੇ ਨਾਲ ਵਿਆਹ ਕਰਵਾ ਲਿਆ ਘਰੋਂ ਭੱਜ ਕੇ। ਕਿੱਥੋਂ ਦੀ ਇਹ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ, ਇਹ ਹਰਿਆਣਾ ਦੇ ਵਿੱਚ ਪੈਂਦਾ ਜ਼ਿਲ੍ਹਾ ਨੂੰਹ, ਉੱਥੋਂ ਦਾ ਰਹਿਣ ਵਾਲਾ ਇੱਕ ਵਿਅਕਤੀ ਤਕਰੀਬਨ ਪੰਦਰਾਂ ਸਾਲ ਪਹਿਲਾਂ ਉਸਦੀ ਪਤਨੀ ਦੀ ਡੈਥ ਹੋ ਜਾਂਦੀ ਆ। ਇਸ ਤੋਂ ਬਾਅਦ ਉਹ ਦੂਸਰੀ ਮੈਰਿਜ ਕਰਵਾ ਲੈਂਦਾ। ਪਹਿਲੀ ਮੈਰਿਜ ਦੇ ਵਿੱਚ ਉਸਦੇ ਇੱਕ ਲੜਕਾ ਪੈਦਾ ਹੁੰਦਾ। ਹੌਲੀ ਹੌਲੀ ਉਹ ਲੜਕਾ ਵੱਡਾ ਹੋਣਾ ਸ਼ੁਰੂ ਹੋ ਜਾਂਦਾ। ਪਹਿਲਾਂ ਉਹ ਲੜਕਾ ਆਪਣੇ ਮਾਤਾ ਪਿਤਾ ਤੋਂ, ਜਾਣੀ ਕਿ ਆਪਣੇ ਪਿਤਾ ਅਤੇ ਆਪਣੀ ਸੌਤੇਲੀ ਮਾਂ ਤੋਂ ਦੂਰ ਰਹਿੰਦਾ ਅਤੇ ਇਸ ਤੋਂ ਬਾਅਦ ਉਸਦਾ ਪਿਤਾ ਫੈਸਲਾ ਕਰਦਾ ਅਤੇ ਉਹ ਆਪਣੇ ਬੇਟੇ ਨੂੰ ਆਪਣੇ ਨਾਲ ਰੱਖਣਾ ਸ਼ੁਰੂ ਕਰ ਦਿੰਦਾ। ਪਰ ਪਿਤਾ ਜਿਹੜਾ ਉਹ ਆਪਣੇ ਕੰਮਕਾਰ ਦੇ ਲਈ ਬਾਹਰ ਚਲਿਆ ਜਾਂਦਾ ਸੀ ਅਤੇ ਇਸ ਤੋਂ ਬਾਅਦ ਉਸ ਲੜਕੇ ਅਤੇ ਉਸ ਔਰਤ ਦੇ ਵਿੱਚ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੌਲੀ ਹੌਲੀ ਉਹ ਦੋਨੋਂ ਜਾਣੇ ਪ੍ਰੇਮ ਸੰਬੰਧਾਂ ਦੇ ਵਿੱਚ ਆ ਜਾਂਦੇ ਨੇ। ਫਿਰ ਇੱਕ ਦਿਨ ਐਸਾ ਆਉਂਦਾ ਕਿ ਉਹ ਘਰੋਂ ਭੱਜ ਜਾਂਦੇ ਨੇ ਅਤੇ ਕੋਰਟ ਦੇ ਵਿੱਚ ਜਾ ਕੇ ਲਵ ਮੈਰਿਜ ਕਰਵਾ ਲੈਂਦੇ ਨੇ। ਇੱਧਰੋਂ ਉਹ ਵਿਅਕਤੀ ਪਰੇਸ਼ਾਨ ਹੋ ਜਾਂਦਾ, ਕਿਉਂਕਿ ਬੜੀ ਹੀ ਮੁਸ਼ਕਲ ਦੇ ਨਾਲ ਉਸਨੇ ਆਪਣਾ ਦੂਸਰਾ ਵਿਆਹ ਕਰਵਾਇਆ ਸੀ। ਪਹਿਲਾਂ ਬਹੁਤ ਵਧੀਆ ਠੀਕ ਠਾਕ ਚੱਲ ਰਿਹਾ ਸੀ, ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਨਹੀਂ ਸੀ, ਕਿਉਂਕਿ ਉਸਦੀ ਪੰਦਰਾਂ ਸਾਲ ਪਹਿਲਾਂ ਪਤਨੀ ਦੀ ਮੌਤ ਹੋ ਚੁੱਕੀ ਸੀ। ਇਸ ਮੌਤ ਤੋਂ ਬਾਅਦ ਉਸਨੇ ਇਹ ਦੂਸਰਾ ਵਿਆਹ ਕਰਵਾਇਆ ਸੀ। ਇਹ ਜਿਹੜਾ ਲੜਕਾ ਸੀ ਇਹ ਪਹਿਲੇ ਵਿਆਹ ਦਾ ਸੀ, ਪਰ ਇਹ ਜਿਹੜੀ ਸੌਤੇਲੀ ਮਾਂ ਸੀ ਇਸ ਨੇ ਆਪਣੇ ਹੀ ਬੇਟੇ ਦੇ ਨਾਲ ਪ੍ਰੇਮ ਸੰਬੰਧ ਕਰ ਲਏ ਅਤੇ ਇਸ ਤੋਂ ਬਾਅਦ ਇਹ ਕੋਰਟ ਦੇ ਵਿੱਚ ਜਾ ਕੇ ਆਪਣੀ ਮੈਰਿਜ ਕਰਵਾ ਲੈਂਦੇ। ਅਤੇ ਜਦੋਂ ਉਸ ਵਿਅਕਤੀ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਇਸ ਤੋਂ ਬਾਅਦ ਉਹ ਪੁਲਿਸ ਚੌਂਕੀ ਜਾਂਦਾ, ਕੰਪਲੇਂਟ ਦਰਜ ਕਰਵਾਉਂਦਾ। ਉਸਨੇ ਦੱਸਿਆ ਕਿ ਤਕਰੀਬਨ ਪੰਦਰਾਂ ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀ, ਇਹ ਮੇਰੀ ਦੂਜੀ ਪਤਨੀ ਸੀ। ਹੁਣ ਇਸਨੇ ਮੇਰੇ ਸਤਾਰਾਂ ਸਾਲ ਦੇ ਬੇਟੇ ਦੇ ਨਾਲ ਲਵ ਮੈਰਿਜ ਕਰਵਾ ਲਈ ਹੈ। ਘਰੋਂ ਉਹ ਤੀਹ ਹਜ਼ਾਰ ਰੁਪਈਆ, ਕੁਝ ਸੋਨਾ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਚੁੱਕੀ ਹੈ।
ਇਸ ਤੋਂ ਬਾਅਦ ਤੁਰੰਤ ਪੁਲਿਸ ਐਕਸ਼ਨ ਲੈਂਦੀ ਆ ਅਤੇ ਪਤਾ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਇਹ ਅਸਲ ਵਿੱਚ ਮਾਮਲਾ ਹੈ ਕੀ ਆ। ਤਾਂ ਪਤਾ ਲੱਗਿਆ ਕਿ ਜੋ ਲੜਕਾ ਸੀ ਉਸਨੇ ਕੋਰਟ ਦੇ ਵਿੱਚ ਆਪਣੇ ਐਵੀਡੈਂਸ ਆ ਜਿਹੜੇ ਉਹ ਪੇਸ਼ ਕਰ ਦਿੱਤੇ ਆ, ਕਿਉਂਕਿ ਲੜਕੇ ਦੇ ਪਿਤਾ ਨੇ ਇਲਜ਼ਾਮ ਲਗਾਇਆ ਸੀ ਕਿ ਮੇਰਾ ਬੇਟਾ ਸਤਾਰਾਂ ਸਾਲ ਦਾ ਹੈ, ਜਾਣੀ ਕਿ ਉਹ ਵਿਆਹ ਕਰਾਉਣ ਦੇ ਹਲੇ ਕਾਬਿਲ ਨਹੀਂ ਹੈਗਾ, ਨਾਬਾਲਿਗ ਹੈ। ਪਰ ਉਸਨੇ ਆਪਣੇ ਬਾਲਗ ਹੋਣ ਦੇ ਸਬੂਤ ਆ ਜਿਹੜੇ ਉਹ ਕੋਰਟ ਦੇ ਵਿੱਚ ਪੇਸ਼ ਕਰ ਦਿੱਤੇ ਨੇ, ਕਿਉਂਕਿ ਸਾਡੇ ਭਾਰਤ ਦੇ ਕਾਨੂੰਨ ਮੁਤਾਬਕ ਜੇਕਰ ਉਹ ਦੋਨੋਂ ਜਾਣੇ ਬਾਲਗ ਨੇ ਤਾਂ ਉਹ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਸਕਦੇ ਨੇ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਘਟਨਾ ਨੇ ਇੱਕ ਵਾਰ ਮਾਂ ਅਤੇ ਪੁੱਤ ਦੇ ਰਿਸ਼ਤੇ ਨੂੰ ਦਾਗ ਲਾ ਕੇ ਰੱਖ ਦਿੱਤਾ ਹੈ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਹਾਈਪ ਕਰਨਾ ਨਾ ਭੁੱਲਿਓ, ਕਿਉਂਕਿ ਹਾਈਪ ਦਾ ਇੱਕ ਬਟਨ ਆ ਜਿਹੜਾ ਉਹ ਨਵਾਂ ਆ ਚੁੱਕਿਆ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾਓਗੇ ਤਾਂ ਨਾਲ ਹੀ ਤੁਹਾਨੂੰ ਇੱਕ ਹਾਈਪ ਦਾ ਬਟਨ ਮਿਲੂਗਾ, ਉਸ ਨੂੰ ਦੱਬ ਕੇ ਤੁਸੀਂ ਸਾਡੀ ਵੀਡੀਓ ਨੂੰ ਪ੍ਰਮੋਟ ਕਰਨ ਦੇ ਵਿੱਚ ਸਾਡੀ ਸਹਾਇਤਾ ਕਰ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ News ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.